ਮਰਹੂਮ ਸਿੱਖ ਸ਼ਖਸੀਅਤ ਤੇ ਮਨੁੱਖੀ ਅਧਿਕਾਰ ਕਾਰਕੁਨ JaswantSinghKhalra ਦੇ ਜੀਵਨ ਤੇ ਸੰਘਰਸ਼ ਉੱਪਰ ਅਧਿਕਾਰਿਤ ਫਿਲਮ ਪੰਜਾਬ ਪਚਾਨਵੇਂ ਲਗਾਤਾਰ ਵਿਵਾਦਾਂ 'ਚ ਘਿਰੀ ਹੋਈ ਹੈ, ਜਿਸ ਸੰਬੰਧੀ ਜਾਰੀ ਕੀਤੇ ਗਏ ਕੱਟ ਨਿਰਦੇਸ਼ਾਂ ਦੇ ਵਿਰੋਧ ਦੇ ਵਿੱਚ ਹੁਣ ਬੀਬੀ ਪਰਮਜੀਤ ਕੌਰ ਖਾਲੜਾ ਅੱਗੇ ਆਏ ਨੇ, ਜਿਨ੍ਹਾਂ ਦੇ ਵੱਲੋਂ ਇਸ ਗੱਲ ਦੀ ਨਿੰਦਾ ਕੀਤੀ ਜਾ ਰਹੀ ਹੈ। ਇਸ ਸੰਬੰਧੀ ਆਪਣੀ ਰਾਏ ਪ੍ਰਗਟ ਕਰਦਿਆਂ ਉਹਨਾਂ ਨੇ ਕਿਹਾ, ਉਹ ਆਪਣੇ ਪਤੀ ਦੇ ਜੀਵਨ ਦੇ ਅਧਿਕਾਰਿਤ ਬਾਇਓਪਿਕ ਪੰਜਾਬ ਪਚਾਨਵੇਂ ਸੰਬੰਧੀ ਇੱਕ ਸੌ ਵੀਹ ਕੱਟ ਲਗਾਏ ਜਾਣ ਦੇ ਜਾਰੀ ਕੀਤੇ ਹੁਕਮ ਤੋਂ ਕਾਫੀ ਦੁਖੀ ਹਨ, ਕਿਉਂਕਿ ਇਹ ਫਿਲਮ ਹੀ ਇੱਕ ਆਖਰੀ ਜਰੀਆ ਸੀ ਜੋ ਉਹਨਾਂ ਦੇ ਪਰਿਵਾਰ ਨਾਲ ਵਾਪਰੀ ਤਰਾਸਦੀ ਅਤੇ ਇਸ ਪਿੱਛੇ ਛਿਪੇ ਕਾਰਨਾਂ ਨੂੰ ਦੁਨੀਆ ਦੇ ਵਿੱਚ ਅਸਲ ਰੂਪ ਦੇ ਵਿੱਚ ਸਾਹਮਣੇ ਲਿਆਉਣ ਦੇ ਵਿੱਚ ਅਹਿਮ ਭੂਮਿਕਾ ਨਿਭਾ ਸਕਦੀ ਹੈ। ਉਹਨਾਂ ਨੇ ਆਪਣੇ ਮਨ ਦੇ ਵਲਵਲੇ ਜ਼ਾਹਿਰ ਕਰਦਿਆਂ ਸੀ ਬੀ ਐਫ ਸੀ ਦੁਆਰਾ ਫਿਲਮ ਦੇ ਮੁੱਖ ਸਾਰ ਨੂੰ ਕੱਟਣ ਦੇ ਰੂਪ ਦੇ ਵਿੱਚ ਬਦਲਣ ਦਾ ਸੀ ਫੈਸਲਾ, ਉਹਨਾਂ ਨੇ ਡੂੰਘਾਈ ਦੇ ਨਾਲ ਇਸ ਦੀ ਨਿਰਾਸ਼ਾ ਤੇ ਨਿੰਦਾ ਕੀਤੀ ਹੈ, ਜੋ ਕਿ ਉਹਨਾਂ ਦੇ ਪਤੀ ਦੀ ਮਨੁੱਖੀ ਸੇਵਾ ਭਾਵਨਾ ਤੇ ਪੰਜਾਬ ਦੇ ਸਿੱਖ ਇਤਿਹਾਸ ਦੋਵਾਂ ਦਾ ਅਪਮਾਨ ਹੈ। ਪਰਮਜੀਤ ਕੌਰ ਖਾਲੜਾ ਨੇ ਖੁਲਾਸਾ ਕੀਤਾ ਹੈ ਕਿ ਤਿੰਨ ਸਾਲ ਪਹਿਲਾਂ ਉਹਨਾਂ ਦੇ ਪੂਰੇ ਪਰਿਵਾਰ ਨੇ ਫਿਲਮ ਦੀ ਸਕ੍ਰਿਪਟ ਨੂੰ ਆਪਣੀਆਂ ਅੱਖਾਂ ਨਾਲ ਵਾਚਿਆ ਸੀ ਅਤੇ ਉਪ- ਉਪਰੰਤ ਹੀ ਉਹਨਾਂ ਨਿਰਦੇਸ਼ ਦਿੱਤੇ ਸਨ ਕਿ ਇਹ ਫਿਲਮ ਬਣਾਈ ਜਾ ਸਕਦੀ ਹੈ, ਜਿਸ ਦੇ ਵਿੱਚ ਅਦਾਕਾਰਾ ਦਿਲਜੀਤ ਦੋਸਾਂਝ ਨੇ ਉਹਨਾਂ ਦੇ ਪਤੀ JaswantSinghKhalra ਦਾ ਕਿਰਦਾਰ ਪੂਰੀ ਇਮਾਨਦਾਰੀ ਤੇ ਜੀ ਜਾਨ ਨਾਲ ਨਿਭਾਇਆ ਹੈ। ਉਹਨਾਂ ਨੇ ਅੱਗੇ ਕਿਹਾ ਕਿ ਮਰਹੂਮ ਖਾਲੜਾ ਦੀ ਇਨਸਾਫ ਲਈ ਲੜਾਈ ਨੂੰ ਪੂਰੀ ਇਮਾਨਦਾਰੀ ਦੇ ਨਾਲ ਸੰਭਾਲਦਿਆਂ ਸਰਕਾਰੀ ਰਿਕਾਰਡਾਂ ਤੇ ਅਦਾਲਤੀ ਦਸਤਾਵੇਜ਼ ਦੇ ਨਾਲ ਇਹ ਫਿਲਮ ਦਾ ਵਜੂਦ ਸਾਹਮਣੇ ਲਿਆਂਦਾ ਗਿਆ ਹੈ, ਜਿਸ ਦੇ ਵਿੱਚ ਰਾਜਨੀਤਿਕ ਗੁੱਟਬਾਜ਼ੀਆਂ ਤੇ ਚੱਲਦਿਆਂ ਦਰਸ਼ਕਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ।